ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਆਪਣੇ YouTube channel Dhillon Dairy Farm Barnala ਦੇ ਵਿੱਚ। ਸੋ ਜਿਹੜੇ ਕਿਸਾਨ ਵੀਰ ਆਪਣੇ ਇਸ YouTube channel ਤੇ ਵੀਡੀਓ ਪਹਿਲੀ ਵਾਰ ਦੇਖ ਰਹੇ ਆ, ਉਹਨਾਂ ਨੂੰ ਰਿਕਵੈਸਟ ਹੈ ਕਿ ਆਪਣੇ YouTube channel ਨੂੰ ਸਬਸਕ੍ਰਾਈਬ ਕਰ ਲਿਓ। ਸੋ ਕਿਸੇ ਵੀ ਵੀਰ ਨੇ ਇਦਾਂ ਦੀ ਐਡ ਕਰਵਾਉਣੀ ਹੋਵੇ ਤਾਂ ਮੇਰਾ ਨੰਬਰ ਹੈ 8427019817। ਸੋ ਅੱਜ ਦੀ ਵੀਡੀਓ ਵਿੱਚ ਆਪਾਂ ਤੁਹਾਨੂੰ ਘਰੇਲੂ ਝੋਟੀ ਦਿਖਾਉਣੀ ਹੈ, ਸੇਲ ਆ। ਡਿਟੇਲ ਵੀਰ ਤੋਂ ਇਹਦੇ ਬਾਰੇ ਪੁੱਛਦੇ ਆ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਵੀਰੇ, ਨਾਮ ਐਡਰੈਸ ਦੱਸਿਓ ਆਪਣਾ।
ਨਿਰਮਲ ਸਿੰਘ, ਰੂੜੇਕੇ ਕਲਾਂ ਪਿੰਡ ਜੀ।
ਪਿੰਡ ਰੂੜੇਕੇ ਕਲਾਂ, ਨਾਮ ਨਿਰਮਲ ਸਿੰਘ, ਜ਼ਿਲ੍ਹਾ ਬਰਨਾਲਾ ਹਨਾ?
ਜ਼ਿਲ੍ਹਾ ਬਰਨਾਲਾ, ਤਹਿਸੀਲ ਤਪਾ।
ਇਹ ਆਪਣਾ ਬਰਨਾਲੇ ਤੋਂ ਹੰਡਿਆਏ ਤੋਂ ਮਾਨਸਾ ਰੋਡ ਤੇ ਆ ਗਿਆ ਨਾ?
ਹੰਡਿਆਏ ਤੋਂ ਮਾਨਸਾ ਰੋਡ ਤੇ।
ਮੋਬਾਈਲ ਨੰਬਰ ਜੀ ਆਪਣਾ?
98760 ਜੀ।
98760।
93528।
93528। ਜਿਹੜੀ ਆਪਾਂ ਝੋਟੀ ਦੇਖੀ ਜਾਂਦੇ ਬਾਈ ਜੀ, ਕਿਹੜਾ ਸੂਆ ਸੂ ਰਹੀ ਹੈ?
ਇਹ ਹੁਣ ਦੂਜੇ ਸੂਏ ਸੂ ਜੀ।
ਦੂਜੇ ਸੂਏ। ਕਿੰਨੇ ਟਾਈਮ ਤੋਂ ਆਪਣੇ ਕੋਲੇ?
ਇਹ ਪਹਿਲੇ ਸੂਏ ਆਪਣੇ ਕੋਲ ਘਰ ਦੀ ਝੋਟੀ ਆ।
ਅੱਛਾ, ਘਰ ਦੀ ਕੱਟੀ ਪਾਲੀ ਵੀ ਆ।
ਹਾਂ ਜੀ।
ਠੀਕ ਹੈ। ਦੂਜਾ ਸੂਆ ਸੂਣ ਦੇ ਵਿੱਚ ਅੱਜ ਇਹਦੇ ਦਿਨ ਕਿੰਨੇ ਕੁ ਬਾਕੀ ਰਹਿ ਗਏ?
ਦਿਨ ਇਹਦੇ ਪੂਰੇ ਨੇ, ਇਹ 15 ਦਿਨ ਉੱਪਰ ਲੈਂਦੀ ਆ। ਪਹਿਲਾਂ ਵੀ 15 ਦਿਨ ਉੱਪਰ ਲਏ ਸੀ, ਐਤਕੀ ਵੀ 15 ਲੈ ਜੇ 14 ਲੈ ਜੇ ਉੱਪਰ ਲਊ।
ਠੀਕ ਹੈ, ਲਗਭਗ 12-13 ਦਿਨ ਅੰਦਾਜ਼ਾ ਕੱਢ ਜੂ ਹਜੇ 10 ਤੋਂ ਪਾਰ ਪਰ।
ਨਾ, ਹਫਤਾ ਕੱਢੂਗਾ ਜੀ, 6 ਦਿਨ ਉੱਪਰ ਹੋ ਗਏ। 22 ਤਰੀਕ ਆ ਇਹਦੀ 11ਵੇਂ ਮਹੀਨੇ ਦੀ, ਤੇ ਜਾਣੀ ਕਿ ਵੀ ਅੱਜ 28 29 ਹੋ ਗਈ, ਪਰ 5-7 ਦਿਨ ਹੋਰ ਲੈ ਜੂ।
ਠੀਕ ਹੈ, ਠੀਕ ਹੈ, ਠੀਕ ਹੈ। ਤੇ ਪਹਿਲੇ ਸੂਏ ਆਪਾਂ ਦੁੱਧ ਕਿੰਨਾ ਕੁ ਚੋਲਿਆ ਇਹਦਾ?
12.5 ਲੀਟਰ ਜੀ।
ਪਹਿਲੇ ਸੂਏ 12 ਕਿਲੋ ਦੁੱਧ ਚੋਲਿਆ ਜਾਵਾ ਇਹਦਾ, ਆਪਾਂ 12 ਤੋਂ ਪਲੱਸ ਚੋਇਆਗਾ।
ਹਾਂਜੀ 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 ਹਾਂਜੀ।
ਤੇ ਟੀਕਾ ਵਗੈਰਾ ਜ਼ਿਆਦਾ ਕੁਛ ਕਿਹੜਾ ਭਰਾਇਆ?
ਟੀਕਾ ਲక్ష్ਮੀ ਡੇਅਰੀ ਵਾਲਿਆਂ ਦਾ।
ਠੀਕ ਹੈ, ਲਕਸ਼ਮੀ ਡੇਅਰੀ ਦਾ ਆਪਾਂ ਟੀਕਾ ਭਰਾਇਆ ਕਹਿ ਕੇ ਇਹਦੇ।
ਹਾਂਜੀ ਹਾਂਜੀ, ਆਪਣੇ ਕੋਲੇ ਪਿਆ ਗਾ ਸਾਹਮਣੇ।
ਤੇ ਠੀਕ ਹੈ, ਪਹਿਲੇ ਸੂਏ ਬੱਚਾ ਵਗੈਰਾ ਵਧੀਆ ਦਿੱਤਾ ਸੀ ਚੰਗਾ?
ਵਧੀਆ ਵਧੀਆ ਜੀ,
ਠੀਕ ਹੈ। ਤੇ ਚੋਣ ਚਵਾ ਦੀ ਕਿਵੇਂ ਆ?
ਪੂਰੀ ਸਿਰਾ ਜੀ।
ਕਿੰਨਾ ਕੁ ਚਿਰ ਲੰਬਾ ਟਾਈਮ ਦੁੱਧ ਦੇਗੀ ਸੀਗੀ ਇਹ ਸੂਕੇ?
ਇਹ ਸੂ ਕੇ ਸਾਡੇ ਕੋਲੇ, ਅਸੀਂ ਤਾਂ ਆਪ ਛੱਡੀ ਆ ਜੀ 3 ਮਹੀਨੇ ਪਹਿਲਾਂ।
ਠੀਕ ਹੈ, ਸੂਣ ਤੋਂ 3 ਮਹੀਨੇ ਪਹਿਲਾਂ ਡਰਾਈ ਕਰੀ ਆ।
ਹਾਂਜੀ।
ਠੀਕ ਹੈ। ਤੇ ਰੇਟ ਇਹਦਾ ਕੀ ਰੱਖਿਆ ਜੀ ਆਪਾਂ?
ਇਹਦਾ 1.5 ਲੱਖ ਰੁਪਈਆ ਜੀ।
ਮਾੜਾ ਮੋਟਾ ਮਾਨਤਾਨ ਹੋ ਜਾਊਗਾ?
ਮੌਕੇ ਦੀ ਗੱਲ ਆ ਜੀ।
ਠੀਕ ਹੈ, 1.5 ਲੱਖ ਰੁਪਏ ਮੁੱਲ ਆ, ਬਾਕੀ ਮੌਕੇ ਤੇ ਮਾਨਤਾਨ ਕਰ ਦਾਂਗੇ।
ਹਾਂਜੀ।
ਤੇ ਚੋਣ ਚਵਾ ਦੀ ਪੂਰੀ ਪੋਲੀ ਆ?
ਪੋਲੀ, ਚੋਣ ਚਵਾਈ ਚ ਪੂਰੀ ਪੋਲੀ ਜੀ, ਕੋਈ ਭੂਰ ਸਰਲਾ ਨਹੀਂ, ਗਾਰੰਟੀ ਵਾਲੀ ਆ।
ਕੋਈ ਭੂਰ ਸਰਲਾ ਨਹੀਂ? ਠੀਕ ਹੈ। ਸੋ ਵੀਰੋ, ਤੋਰਾ ਵਗੈਰਾ ਦੇ ਪਿੱਠ ਪੁੱਠ ਦੀ ਬਣਤਰ ਝੋਟੀ ਦੇਖ ਸਕਦੇ ਹੋ। ਦੂਸਰਾ ਸੂਆ ਸੂਰੀ ਹੈ, ਇੱਕ ਹਫਤਾ ਪੈਂਡਿੰਗ, ਕੁੰਡਾ ਸਿੰਗ ਆ ਤੇ ਬਾਕੀ ਰਾਜੀ ਸਮੀ ਪਲੀ ਬਹੁਤ ਆ। ਸੋ ਥਣ ਲੇਵਾ ਦੇਖ ਸਕਦੇ ਹੋ, ਸੋਹਣਾ ਸਾਫ ਸੁਥਰਾ ਤੇ ਕਿਸੇ ਪਾਸੇ ਹੱਥ ਤਰਾਣੀ। ਲక్ష్ਮੀ ਡੇਅਰੀ ਫਾਰਮ ਦਾ ਲੱਗਿਆ ਹੋਇਆ ਸੀ ਮਲਬਾ। ਠੀਕ ਆ, ਬੰਨ ਲਓ ਵੀਰੇ। ਤੇ ਪਤਲੀ ਚਮੜੀ ਦੇ ਵਿੱਚ ਆ ਗਈ। ਸੋ ਪਿੱਠ ਪੁੱਠ ਦੀ ਬਣਤਰ ਤੁਸੀਂ ਦੇਖ ਸਕਦੇ ਹੋ, ਚੌੜੀ ਚੂੜੀ ਬਹੁਤ ਆ ਤੇ ਬਾਕੀ ਥਣ ਸੋਹਣਾ ਗੁੱਲੇ ਵਾਲਾ। ਤੇ ਐਤਕੀ ਅੰਦਾਜ਼ਾ ਹੈ ਫਿਰ ਆਪਾਂ ਨੂੰ ਦੁੱਧ ਕਿੰਨਾ ਕੁ ਦੇ ਦੂਗੀ ਜੀ ਇਹ?
ਐਤਕੀ ਦੁੱਧ 16 ਪਲੱਸ ਕਰੂ ਜੀ,
ਕਹਿੰਦਾ ਵਾ 15 ਕਿਲੋ ਤੁਹਾਡਾ ਮਨ ਕਹਿੰਦਾ ਦੇ ਦੂਗੀ, ਤੇ ਜੇ ਕਿਸੇ ਵੀਰ ਨੇ ਗੱਲ ਕਰੀ ਵੀ 15 ਕਿਲੋ ਆਪਾਂ ਮਿਣ ਕੇ ਦੇ ਦਾਂਗੇ।
ਉੱਪਰ ਜਾਊ ਜੀ, ਦੇ ਦਿਆਂਗੇ ਜੀ।
ਠੀਕ ਹੈ, ਤੇ ਫਿਰ ਵੀ ਰੇਟ ਇਹੀ ਹੋਊਗਾ?
ਰੇਟ ਤਾਂ ਇਹੀ ਰਹੂ ਜੀ।
ਠੀਕ ਹੈ, ਨੰਬਰ ਬੋਲ ਦਿਓ ਦੁਬਾਰੇ ਆਪਣਾ ਜੀ।
98760 93528 ਜੀ।
ਠੀਕ ਹੈ, ਪਿੰਡ ਰੂੜੇਕੇ, ਜ਼ਿਲ੍ਹਾ ਬਰਨਾਲਾ। ਕਿਸੇ ਵੀ ਵੀਰ ਦੇ ਝੋਟੀ ਪਸੰਦ ਹੋਵੇ, ਕੋਲੇ ਆ ਕੇ ਦੇਖ ਕੇ ਤਸੱਲੀ ਕਰਕੇ ਖਰੀਦਦਾਰੀ ਕਰ ਸਕਦੇ ਹੋ। ਮੇਰਾ ਕੰਮ ਹੈ ਸਿਰਫ ਵੀਡੀਓ ਪਾਉਣਾ। ਵੀਡੀਓ ਦੇਖਣ ਲਈ ਸਭ ਦਾ ਤਹਿ ਦਿਲੋਂ ਧੰਨਵਾਦ।